ਅੰਮ੍ਰਿਤਸਰ ਵਿੱਚ ਕਈ ਪਟਵਾਰੀ ਆਪਣੀ ਕੁਰਸੀ ਦਾ ਗਲਤ ਇਸਤੇਮਾਲ ਕਰਦੇ ਹਨ। ਜਦੋਂ ਲੋਕ ਉਹਨਾਂ ਕੋਲੋਂ ਕੰਮ ਕਰਵਾਉਣ ਵਾਸਤੇ ਪਹੁੰਚਦੇ ਹਨ ਤਾਂ ਉਹਨਾਂ ਨਾਲ ਰੁੱਖਾ ਬੋਲਦੇ ਹਨ ਅਤੇ ਕੰਮ ਤੋਂ ਭੱਜਦੇ ਨਜ਼ਰ ਆਉਂਦੇ ਹਨ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਉਹਨਾਂ ਨੂੰ ਆਪਣਾ ਕੰਮ ਕਰਵਾਉਣ ਵਾਸਤੇ ਕਈ ਗੇੜੇ ਮਾਰਨੇ ਪੈਂਦੇ ਹਨ। ਉਹਨਾਂ ਆਖਿਆ ਕਿ ਇਸ ਮਸਲੇ ਦੇ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਨਹੀਂ ਤਾਂ ਸੰਘਰਸ਼ ਦਾ ਰਸਤਾ ਅਖਤਿਆਰ ਕੀਤਾ ਜਾਵੇਗਾ।
ਮੁਸ਼ਕਿਲ ਸਾਨੂੰ ਇਹ ਵੀ ਮੇਰੇ ਤੇ ਬ੍ਰਦਰ ਦੀ ਡੈਥ ਹੋ ਗਈ ਸਾਊਦੀ ਅਰਬ 'ਚ। ਉਹਨਾਂ ਦੇ ਫੰਡ ਦੇ ਪੈਸੇ ਮਿਲਣੇ ਸੀ ਜਿਹੜੇ, ਤੇ ਉਹਨਾਂ ਵਾਸਤੇ ਭਰਜਾਈ ਆਈ ਹੈ ਲਾਸਟ। ਉਹਨਾਂ ਦੇ ਕੋਈ ਪੇਪਰ ਇੱਥੋਂ ਅਸੀਂ ਸਾਈਨ ਕਰਾਉਣੇ ਸੀ ਐਡਰੈਸ ਦੇ, ਤੇ ਉਹ ਸਾਨੂੰ ਮੇਲ ਹੀ ਨਹੀਂ ਹੁੰਦੇ। ਉਹ ਤਾਂ ਕਹਿੰਦੇ ਆ ਵੀ ਉਹ ਛੁੱਟੀ ਤੇ ਆ ਸੁਖਵਿੰਦਰ ਸਿੰਘ। ਸਾਨੂੰ 10 ਕੁ ਦਿਨ ਹੋ ਗਏ ਗੇੜੇ ਮਾਰਦੇ।
10 ਦਿਨ ਰੋਜ਼ਾਨਾ ਆ ਰਹੇ ਤੁਸੀਂ ਲਗਾਤਾਰ?
ਇੱਕ ਦਿਨ ਛੱਡ ਕੇ ਹੀ ਆਉਂਦੇ ਆ।
ਕਿੰਨੀ ਮੁਸ਼ਕਲ ਆ ਰਹੀ ਹੈ ਜੀ?
ਮੁਸ਼ਕਿਲ ਹੀ ਆ, ਲੇਡੀਜ਼ ਅਸੀਂ ਦੋਵੇਂ ਜਾਣੀਆਂ ਰੋਜ਼ ਆਉਂਦੀਆਂ।
ਇੱਥੇ ਮੇਰੇ ਆਦਮੀ ਆਉਂਦੇ ਰਹੇ ਹੈ ਨਕਲ ਲੈਣ ਵਾਸਤੇ, ਲੇਕਿਨ ਕਿਸੇ ਕਾਰਨ ਉਹਨਾਂ ਨੇ ਨਹੀਂ ਦਿੱਤੀ। ਤੇ ਮੇਰੀ ਉਮਰ 82 ਸਾਲ ਦੀ ਹੈ, ਮੈਨੂੰ ਪੈਰਾਲਿਸਿਸ ਹੋਇਆ ਹੈ। ਜਿਸ ਘਰ 'ਚ ਮੈਂ ਪੈਦਾ ਹੋਇਆ ਸੀ ਲਾਲੰਸ ਰੋਡ, ਉਹ ਮੈਨੂੰ ਫਰਦ ਨਹੀਂ ਮਿਲਦੀ ਪਈ 6 ਮਹੀਨੇ ਦੀ। ਲੇਕਿਨ ਜਿਹੜਾ ਹੁਣ ਪਟਵਾਰੀ ਆਇਆ ਹੈ, ਉਹਨੇ ਪ੍ਰੋਮਿਸ ਕਰਤਾ ਮੈਨੂੰ, ਵਿਵੇਕ ਭਾਟੀਆ ਜੀ ਨੇ, ਕਿ ਸਾਰਾ ਸਟਾਫ ਜਿਹੜਾ ਹੈਗਾ, ਪਹਿਲਾ ਸਟਾਫ ਕਿੱਥੇ ਗਿਆ ਮੈਨੂੰ ਨਹੀਂ ਪਤਾ। ਹਾਈ ਕੋਰਟ ਦਾ ਆਰਡਰ ਆਇਆ ਹੈ ਕਿ ਨਹੀਂ ਚੜ੍ਹਨੀ। ਪਹਿਲੇ ਜਿੰਨੇ ਤਹਿਸੀਲਦਾਰ ਆਏ ਹੈ, ਵਿਨੈ ਸ਼ਰਮਾ ਔਰ ਸਲਵਾਨ ਸਾਹਿਬ, ਉਹ ਬੜੇ ਗਲਤ ਬੰਦੇ ਸੀ।
ਅਸੀਂ 11 ਵਜੇ ਮੀਟਿੰਗ ਰੱਖੀ ਸੀ, ਪਰ ਕੁਝ ਰੀਜ਼ਨ ਦੇ ਕਾਰਨ ਇਹ ਮੀਟਿੰਗ ਹੈ ਜਿਹੜੀ ਕੱਲ੍ਹ ਤੱਕ ਪੋਸਟਪੋਨ ਕੀਤੀ ਹੈ। ਕੁਝ ਡਿਵੈਲਪਮੈਂਟਸ ਚੱਲ ਰਹੀਆਂ ਨੇ, ਸੋ ਅਸੀਂ ਕੱਲ੍ਹ 11 ਵਜੇ ਤੱਕ ਵੇਟ ਕਰਾਂਗੇ ਤੇ ਆਪਣਾ ਅਗਲਾ ਜੋ ਵੀ ਲਾਈਨ ਆਫ ਐਕਸ਼ਨ ਹੋਏਗਾ 11 ਵਜੇ ਤੋਂ ਬਾਅਦ।
ਜ਼ਿਲ੍ਹਾ।